ਮਿੰਟ ਲਾਏ ਨੇ ਵੀ ਆਹ ਚੀਜ਼ ਐ ਕਰਨੀ ਆ, ਦੇਖੀ।
ਦੇਖਾਂ
ਆਹ ਫਰੇਮ ਆ ਉਹਦਾ। ਆ ਵੀ ਮੈਂ ਇਹਨੂੰ ਆ ਵੀ ਆਹ ਐਂਗਲ ਨਹੀਂ ਚਾਹੀਦਾ ਹੁੰਦਾ ਆਪਾਂ ਨੂੰ ਜਿਵੇਂ ਆਹ ਚਾਹੀਦਾ ਵੀ ਇਹ ਚ ਹੋਣਾ ਚਾਹੀਦਾ ਗੁਣੀਏ ਚ।
ਆਹ
ਹੁਣ ਇਹ ਚ ਕਿੱਥੇ ਆ ਉਹ ਆਹ ਸਾਰਾ ਇੱਕ ਲਾਈਨ ਚ ਆ ਰਿਹਾ ਇੰਨਾ ਉਨੀ ਦਿੱਤਾ ਇਹ ਚ।
ਕਿਵੇਂ ਕਰਕੇ?
ਇਹ ਚ ਦੇਖੀ ਐ ਜਾ ਰਿਹਾ ਥੱਲੇ ਜਾ ਕੇ ਘਟੀ ਜਾਂਦਾ। ਇੱਧਰ ਥੱਲੋਂ ਘਟ ਰਿਹਾ ਐ ਘਟੀ ਜਾਂਦਾ ਇੰਨਾ ਸਮਝਾਈ ਇਹ ਚੀਜ਼ ਵੀ ਐ ਹੋਣੀ ਨਹੀਂ ਚਾਹੀਦੀ ਫੇਰ ਉਹੀ ਚੀਜ਼ਾਂ।
ਇਹਨੂੰ ਭੈਣ ਤੈਨੂੰ ਫੀਤਾ ਦੇ ਦਿਆ ਕਰਾਂਗੇ ਆਪਾਂ ਖਾਣਾ ਨੂੰ ਕਿੱਥੇ ਆ ਉਹ
ਸਵੇਰੇ ਵੀ ਤਾਂ ਸਮਝਾਇਆ ਸੀ ਉਰੇ।
ਹੋਰ ਸਵੇਰੇ ਸਮਝਾਇਆ ਨੂੰ 15 20 ਮਿੰਟ ਲਾਏ ਨੇ ਤੇ
ਫਿਰ ਮੇਰੀ ਗੱਲ ਸੁਣ
ਮਿੱਟੂ ਵੀ ਰਾਣੀ ਅੱਜ
ਨਾ ਆਇਆ ਨਹੀਂ ਤਾਂ ਚੰਡੀਗੜ੍ਹ ਗਿਆ
ਹੈ ਭਾਈ ਇੱਥੇ ਕੱਪੜੇ ਧੋ ਰਹੀ ਆ ਕੁਛ ਕਿਵੇਂ ਬਿਠਾਵਾਂ ਉਹਨੂੰ
ਕੀ ਹੋ ਗਿਆ?
ਕੱਪੜੇ ਤਾਂ ਫਿਰ ਊਂ ਆਪ ਹੀ ਧਵਾਊਗੀ ਇਹ ਧਵਾਊ
ਆਪਾਂ ਉਰੇ ਚਾਹੇ ਉਰੇ ਮੇਨ ਮਕਸਦ ਜਾ ਉਹ ਰੱਖਦਾ ਆਪਾਂ ਵੀ ਤੇਰੇ ਤੂੰ ਆਪਦੇ ਮੂੰਹ ਕਹਿ ਦੇ ਵੀ ਮੈਂ ਭਰਦਾ ਬਿੱਲ। ਵੀ ਮੈਂ ਲਿਆਉਣਾ ਸੌਦਾ ਪਤਾ ਕਿੰਨੀ ਗੱਲ ਆ ਹੁਣ ਤੇਥੋਂ ਪੈਸੇ ਕਢਾਉਣੇ ਨੇ। ਉਹ ਚੀਜ਼ ਹੀ ਰੱਖਦੇ ਆਪਾਂ।
ਜਾਂ ਆਪਾਂ ਦੋਨੇ ਬੈਠੇ
ਪੰਪ ਪੰਪ ਦੇਈ ਇਹਨੂੰ ਫੇਰ ਕਿਹੜਾ ਐਡਾ ਇਹ ਵੀ ਆਰਾਮੀ ਆ ਭੈਣ ਦਾ ਖਾਣ ਦਿੰਦਾ ਨਹੀਂ ਇਹਨੂੰ ਤੂੰ ਕੁਛ ਹੋਰ ਕਹਿਣਾ ਪਊਗਾ ਇਹਨੂੰ।
ਹੂੰ ਹੂੰ।
ਫੜਾ ਦੇ ਉਹਨੂੰ। ਆ ਆ ਗਿਆ ਉਸਤਾਦ ਜੀ।
ਜਾਂ ਤਾਂ ਇਹਨੂੰ ਕੋਈ ਲਾਲਚ ਦੇ ਦੋ ਮੇਰੇ ਸਾਲੇ ਨੂੰ ਵਿਆਹ ਬੂਹ ਦਾ।
ਫਿਰ ਗੱਲ ਨਾ ਨਾ ਇਹ ਕਹਿੰਦੇ ਯਾਰ ਕਹਿੰਦੇ ਸਾਡੇ ਕਿਹੜਾ ਕੋਈ ਜਵਾਕ ਹੈ ਤੂੰ ਹੀ ਸਾਡਾ ਜਵਾਕ ਹੈ। ਅਸੀਂ ਤਾਂ ਤੇਰੇ ਜੀ ਦੇਖਦੇ ਆ
ਫਿਰ ਹੁਣ ਚਾਬੀ ਉਹਨਾਂ ਨੂੰ ਫੜਾਈ ਜਾਂਦੇ।
ਤੂੰ ਤਾਂ ਫਿਰ ਤੂੰ ਸਵਾਲ ਨਹੀਂ ਨਾ ਕਰਦਾ ਤੂੰ ਤਾਂ ਇਹਨਾਂ ਨਾਲ ਬਹੁਤ ਕੁਛ ਹੋ ਗਿਆ ਤੁਹਾਡਾ ਦੁਬਾਰਾ
ਫੜਾਇਆ ਉਧਰ ਸੀਨ ਨਹੀਂ ਆਉਂਦਾ
ਫਿਰ ਲੈ ਕੇ
ਗੱਡੀ ਨੂੰ ਦੇ ਦੋ।
ਪੁੱਤ ਕਹਿੰਦੇ ਆਏ ਕਹਿੰਦੇ ਫਲਾਣਾ ਤੂੰ ਕਰੋ ਰੇ ਨੇ ਇਹ। ਮੈਂ ਉਹੀ ਤਰਸ ਖਾ ਲੂੰਗਾ ਯਾਰ। ਮੈਂ ਚੱਲ ਚੰਗਾ।
ਬਸ ਕੱਢੇ ਕਿ ਨਾ
ਹਨਾ
ਤੂੰ ਕਹਿਣਾ ਕਹਿੰਦਾ ਉਹ
ਆ ਆ ਗਿਆ
ਉਹੀ ਬਣਾਉਣਾ
ਤੇਰੀ ਹੈ ਸਾਰਾ ਕੁਛ ਕਹਿੰਦਾ ਆ ਵੀ ਤੇਰਾ ਵੀ
ਆ ਆ ਗਿਆ। ਤੈਨੂੰ ਸਵੇਰੇ ਕੀ ਸਿੱਖਿਆ ਦਿੱਤੀ ਦੀ ਕੋਈ? ਫਰੇਮ ਦੀ।
ਕਹਿੰਦਾ ਬਣਾ ਲਾਂਗੇ ਕੁਛ ਉਹ ਬੜਾ ਕੁਛ ਸੋਚ ਕੇ ਬੈਠ ਕੇ ਕੁਛ ਨਹੀਂ ਬਣਾ ਲਾਂਗੇ
ਹਾਂ ਫੇਰ ਆ ਫੇਰ ਗਲਤ ਲੈ ਰੱਖਿਆ।
ਉਹ ਲੋਅਰ ਐਂਗਲ ਤੋਂ ਸੀ ਬਣਾਇਆ ਲੋਅਰ ਐਂਗਲ ਤੋਂ ਟੇਢਾ ਹੁੰਦਾ
ਲਾਲਚ ਹੈ
ਇੱਥੇ ਜਾ ਕੇ ਇਹਦੇ ਨਾਲ ਇੱਧਰ ਗੱਲ ਕਰ।
ਉਹ ਵਾਟਰ ਪਾਰਕ ਬਣਾ ਲਾਂਗੇ ਕਹਿੰਦਾ ਗਰਮੀਆਂ ਗਰਮੀਆਂ ਚ ਕਹਿੰਦਾ ਵਾਟਰ ਪਾਰਕ
ਆ ਵੀ ਲੋਅਰ ਐਂਗਲ ਚ ਹੀ ਆ
ਤੂੰ ਦੱਸਿਆ ਹੋਵੇ
ਆ ਵੀ ਉਹੀ ਫਰੇਮ ਆ। ਹੁਣ ਆ ਦੇਖ।
ਉਹ ਯਾਰ ਇਹ ਮੇਰੇ ਚ ਪੰਪ ਭਰਨਗੇ ਜਿਵੇਂ ਯਾਰ ਇਹਨੇ ਨੀ ਮੇਰੇ ਚ ਪੰਪ ਭਰੇ ਦੀ ਕਹਿੰਦਾ ਤੂੰ ਤਾਂ ਸੂਰਮਾ ਇਹ ਕਹਿਣਗੇ ਤੇਰੇ ਵਰਗਾ ਤਾਂ
ਕੀ ਹੈ ਇਹ? ਕੀ ਅੱਖਾਂ ਜੀਆਂ ਮਾਰਦਾ ਹੈ?
ਉਹ ਬਹੁਤ ਫਿਰਨ ਲੱਗਿਆ
ਹਾਂ, ਤੇਰੇ ਵਰਗਾ ਤਾਂ ਕਹਿੰਦਾ ਕਬੀਲਦਾਰੀ ਨਹੀਂ ਵਿਚਾਰੇ ਆ ਉਦੋਂ ਮੈਂ ਠੀਕ ਕਰਿਆ
ਆ ਬਹਾਨੇ ਲਾ ਬਹਾਨੇ ਕੱਢ ਰਿਹਾ।
ਕੀ ਕਹਿੰਦਾ ਇਹ?
ਆ ਐ ਤੀ ਕਹਿੰਦਾ ਐ ਤੀ।
ਬਾਅਦ ਚ ਕਹਿੰਦਾ ਮੈਂ ਠੀਕ ਕਰਤਾ ਜੀ।
ਉਹ ਉਰੇ ਤੂੰ ਬੈਠ ਗਿਆ ਸੀਗਾ ਉਦੋਂ ਤਾਂ ਕਰਿਆ ਸੀਗਾ।
ਮਿਸਤਰੀ ਦਾ ਮੁੰਡਾ ਹੋ ਕੇ ਤੈਨੂੰ ਬੁੜੀਆਂ ਚ ਫਰੇਮ ਨਹੀਂ ਕਰਨ ਆਉਂਦਾ।
ਪਿੰਡੀ ਵਾਲੇ ਕੋਚ ਲੱਗ ਰਿਹਾ ਓਏ।
ਹੋਰ ਆਏ ਤਾਂ ਉਹ ਲੱਗ ਰਿਹਾ ਜਿਹੜਾ ਇਹ ਨਹੀਂ ਕਰਦਾ ਹੁੰਦਾ।
ਮੇਰੀ ਗੱਲ ਸੁਣ।
ਉਹੀ ਕਰਾਇਆ ਸਵੇਰੇ ਦਾ ਅੱਜ।
ਜਸਵਿੰਦਰ ਭੱਲਾ।
ਤਾਂ ਹੀ ਤਾਂ ਕੱਪੜੇ ਬਣੇ ਸੀਨ ਹੀ ਇਹ ਕਰਾਇਆ ਤੀ ਤਾਂ ਸਵੇਰੇ
ਭੰਗੜਾ ਪਵਾ ਰਿਹਾ ਤੂੰ। ਹਾਂ।
ਕਸਰਤ
ਲਾ ਲਾ ਕਸਰਤ ਕਰ ਰਿਹਾ
ਕਸਰਤ ਵਾਲਾ ਨਹੀਂ ਭੰਗੜੇ ਵਾਲਾ ਲੱਗਦਾ ਇਹ।
ਮੇਰੀ ਗੱਲ
ਹੂੰ
ਹਾਂ
ਸੁਣ ਫਿਰ ਤੂੰ ਮੈਨੂੰ ਉਹੀ ਉਹੀ ਪੰਪ ਦੇ ਐ- ਐਦਾਂ।
ਆ ਫਾਸਲਾ ਹੈ।
ਕਿਵੇਂ?
ਵੀ ਪੁੱਤ ਤੇਰੇ ਵਰਗਾ ਕਬੀਲਦਾਰ ਕੌਣ ਹੋ ਸਕਦਾ?
ਹੂੰ ਹੂੰ।
ਪੜਿਆ ਲਿਖਿਆ ਤੂੰ ਹੈਗਾ। ਮੈਂ ਕਿਹਾ ਤੂੰ ਫਿਰ ਐਂ ਕਰੋ ਆਹ ਚਾਹ ਪੱਤੀ ਵਰਤਿਆ ਕਰੋ।
ਹਾਂ ਫੋਕਰਾ ਬਣ ਜਾਏਗਾ ਤੂੰ
ਆਹ ਚੀਜ਼ਾਂ ਹਨਾ
ਰੈੱਡ ਲੇਬਲ
ਤਾਜ ਵਰਤਿਆ ਕਰੋ ਕਹਿੰਦਾ ਤਾਜ ਮਹਿਲ ਚ ਬਣਦੀ ਹੈ ਕਹਿੰਦਾ ਅੰਦਰ। ਪਸੀਨਾ ਲਾ ਕੇ ਨੇ ਕਹਿੰਦਾ ਉਹਨਾਂ ਨੇ।
ਸੁਲਤਾਨ ਫਿਲਮ ਦੇਖੀ ਮੈਂ ਰਾਤ ਬਹੁਤ ਸੋਹਣੀ ਲੱਗੀ ਮੈਂ ਰਾਤ ਦੇਖੀ
ਘੈਂਟ ਹੈ ਉਹਦਾ ਕਦੋਂ ਦੀ ਹੈ? ਖੂਨ ਮੇ ਤੇਰੇ ਮਿੱਟੀ ਮਿੱਟੀ ਮੇ ਤੇਰਾ ਖੂਨ। ਉੱਪਰ ਅੱਲਾ ਨੀਚੇ ਧਰਤੀ ਵਿੱਚ ਮੇ ਤੇਰਾ ਜਨੂਨ ਵੇ ਸੁਲਤਾਨ।
ਬੇਬੀ ਕੋ ਬੇਸ ਪਸੰਦ ਹੈ।
ਕਰੀਏ ਅੱਜ ਬੁਲਾਓ।
ਸਭ ਤੋਂ ਜ਼ਿਆਦਾ ਤਾਂ ਉਹ ਵਧੀਆ ਲੱਗਦੀ ਉਹ ਚ।
ਡਿਸ਼ਾਂ ਦਾ ਕੰਮ ਕਰਦਾ ਹੁੰਦਾ ਉਹ ਚ।
ਉਹ ਲੜਕੀ ਹੁੰਦੀ ਹੈ ਜਿਹੜੀ ਉਹ। ਅਨੁਸ਼ਕਾ ਅਨੁਸ਼ਕਾ ਸ਼ਰਮਾ।
ਵਿਰਾਟ ਕੋਹਲੀ ਦੀ ਬਹੂ।
ਹਾਂ
ਵਿਰਾਟ ਕੋਹਲੀ ਦੀ ਬਹੂ ਉਹ।
ਹੋਰ ਉਹਦਾ ਜਵਾਕ ਵੀ ਇਹਨਾਂ ਕੋਲ ਤਾਂ।
ਇਹ ਯਾਰ ਜਿਹੜੀ ਬਾਲੀਵੁੱਡ ਐਕਟਰ ਨਹੀਂ ਹੈਗੀਆਂ ਨੇ ਸਾਰੀਆਂ ਹਨਾ ਵਿਆਹੀਆਂ ਹੋਈਆਂ ਨੇ।
ਸਾਹਮਣੇ
ਨਾ ਕੁਮਾਰੀਆਂ ਵੀ ਨੇ।
ਨਾ ਜਿਵੇਂ ਸਾਰੇ ਵਧੀਆ ਬੰਦਿਆਂ ਨਾਲ ਵਿਆਹ ਹੋਏ ਹੋਏ ਨੇ ਇਹਨਾਂ ਦੇ ਕਾਮਯਾਬ ਨਾਲ।
ਕਾਮਯਾਬ ਨਾਲ ਹੀ ਕਰਾਊ ਕਾਮਯਾਬ ਔਰਤ ਇਹ ਤਾਂ ਬੰਦਾ ਹੀ ਹੁੰਦਾ ਜਿਹੜਾ ਕਾਮਯਾਬ ਹੋ ਕੇ ਦੂਜੀ ਔਰਤ ਨਾਲ ਵਿਆਹ ਕਰਾਉਂਦਾ।
ਹੋਰ
ਹੂੰ ਨਾਲੇ ਦੇਖ ਲੈ ਵੀ ਦੂਜੀਆਂ ਫੇਰ ਵੀ ਨਹੀਂ ਕਰਵਾਉਂਦੀਆਂ ਬੰਦਾ ਕਾਮਯਾਬ ਹੋ ਕੇ ਸੋਚ ਲੈਂਦਾ ਉਹ ਫੇਰ ਵੀ ਕਹਿ ਦਿੰਦੀ ਓਕੇ।
ਔਰਤ ਕਾਮਯਾਬ ਦਾ ਕਾਮਯਾਬ ਨਾਲ ਕਰਾਊ ਹੂੰ ਜਦੋਂ ਔਰਤ ਕਾਮਯਾਬ ਹੋ ਗਈ ਬੰਦਾ ਨਾ ਕਾਮਯਾਬ ਉਹਦੀ ਲੱਤ ਮਾਰ ਜਾਂਦੀ ਆ ਉਹ
ਕੋਈ ਨਹੀਂ ਸੋਚ ਕੇ ਦੱਸੋ ਸੋਚ ਕੇ ਦੱਸੋ
ਉਹ ਤਾਂ ਉਹ ਵੀ ਹੋ ਜਾਣਾ ਚਾਹੇ ਔਰਤ ਕਹਿੰਦੀ ਚਾਹੇ ਮੈਂ ਕਰਾਵਾਂ ਹੀ ਨਾ ਵੀ ਜੇ ਮੈਂ ਕਾਮਯਾਬ ਹਾਂ
ਹਾਂ ਚਲੋ ਤਾਂ ਅਖੌਤੀ ਗੱਲਾਂ ਨੇ।
ਹੋਰ।
ਹੈਲੋ।
ਹੈ
ਤੂੰ ਕਦੋਂ ਕਰਾ ਰਿਹਾ ਵਿਆਹ
ਹਾਂਜੀ
ਕਿਵੇਂ
ਵਿਆਹ ਕਦੋਂ ਕਰਾ ਰਿਹਾ?
ਚਾਰ ਚਾਰ ਗ੍ਰਹਿ ਫਿਰਦੇ ਨੇ ਰੱਤੇ
ਹੈਲੋ
ਮੈਂ ਤਾਂ ਵਿਆਹ ਕਰਾਉਂਦਾ ਹੀ ਨਹੀਂ।
ਕਰਾਉਂਦਾ ਸੱਚੀ
ਅਮੀਰ ਖਾਨ ਦਾ ਵੀ ਤਲਾਕ ਹੋ ਗਿਆ ਹਨਾ।
ਆਪਾਂ ਕਰਾਉਂਦੇ
ਉਹਦਾ ਉਹਦੀ ਗਰਲਫ੍ਰੈਂਡ ਵੀ ਹੈ।
ਓਏ ਜੱਸ
ਉੱਪਰ ਚਾਰ ਗ੍ਰਹਿ ਫਿਰਦੇ ਨੇ ਸ਼ੁੱਕਰ ਅੱਜ ਕਿੱਧਰ ਫਿਰਦਾ ਹੈ?
ਮੰਗਲ ਵਾਲੀ ਸਾਈਡ ਫਿਰਦੇ ਜੀ ਆਪਣਾ
ਆ ਕਹਿੰਦਾ ਮੈਂ ਵਿਆਹ ਨਹੀਂ ਕਰਾਉਂਦਾ।
ਨਾਸਾ ਤੋਂ ਮਸ਼ੀਨ ਚੱਕ ਲਿਆ ਮੈਂ।
ਸੱਚੀ ਨਹੀਂ ਕਰਾਉਂਦਾ ਪਿੰਡ ਵਾਲੇ ਤੂੰ ਕਦੋਂ ਕਰਾ ਰਿਹਾ ਵਿਆਹ ਬਾਬੇ
ਦਸ ਵਾਲੇ ਕੀ ਕੰਮ ਕਰਦੇ ਨੇ ਹੁਣ ਡੇਅਰੀ ਫਾਰਮ ਖੋਲਿਆ ਹੋਇਆ ਉਹਨਾਂ ਨੇ
ਬਿਸਕੁਟ ਦਾ
ਕਰਾਉਂਦਾ ਨਹੀਂ ਤੂੰ ਵੀ ਸੱਚੀ ਆ ਤਾਂ ਦੋਵੇਂ ਵਿਆਹ ਨਹੀਂ ਕਰਾਉਂਦੇ ਜੱਸ ਓਏ।
ਡੇਅਰੀ ਫਾਰਮ ਖੋਲਿਆ ਹੋਇਆ ਉਹਨਾਂ ਨੇ
ਨਾ ਕਰਾਉਣ ਦਾ ਪਤਾ ਮੈਂ
ਸਲਮਾਨ ਖਾਨ ਨੇ ਇੱਕ ਗੱਲ ਜੀ ਕਹੀ ਸੀ।
ਕੀ ਕਹੀ? ਖੜ ਜਾ ਹਾਂ।
ਕਿ ਕਹੇ ਤੁਸੀਂ ਸਾਰੀ ਜ਼ਿੰਦਗੀ ਲਾ ਕੇ ਪੈਸੇ ਕਮਾਉਂਦੇ ਹੋ ਹਨਾ ਬੁੜੇ ਹੋ ਜਾਂਦੇ ਹੋਗੇ।
ਹਾਂ
ਤੇ ਅਗਲੀ ਵਿਆਹ ਕਰਾ ਕੇ ਤੁਹਾਡੇ ਨਾਲ ਸਾਲ ਕਰਾਈ ਕੇ ਅੱਧ ਭਾਲਦੀ ਹੈਗੀ।
ਠੀਕ ਹੈ।
ਉਦੋਂ ਬਾਅਦ ਤੁਸੀਂ ਬੁੜੇ ਹੋ ਕੇ ਉਹਨੇ ਪੈਸੇ ਕਮਾ ਵੀ ਨਹੀਂ ਸਕਦੇ
ਤੇਰਾ ਅੱਧ ਕੀ ਭਾੜੂ ਤੂੰ
ਕੀ ਕਹਿਣਾ ਚਾਹੁੰਦਾ ਤੂੰ ਇਹ ਮਤਲਬ? ਕਹਿਣਾ ਕੀ ਚਾਹੁੰਦਾ?
ਤੇਰਾ ਅੱਧ ਕੀ ਭਾੜੂ ਉਹ? ਤਾਂ ਪਹਿਲੀ ਅੱਧਾ ਹੈ।
ਤੈਨੂੰ ਤੇਰਾ ਭਾਲੂ ਵੀ ਜਦੋਂ ਤੈਨੂੰ ਉਦੋਂ ਪਤਾ ਲੱਗੂ।
ਨਾ।
ਨਹੀਂ ਸਲਮਾਨ ਖਾਨ ਦੇ ਅਹ, ਉਹਨਾਂ ਦੇ ਤੁਰਦਾ ਇਹ ਕਦਮਾਂ ਤੇ ਉਹਨਾਂ ਹਿਰਨ ਮਾਰਦੀ ਤੀ ਤੇ ਸਾਲਾ ਕੁੱਤੀ ਨਹੀਂ ਮਰਦੀ।
ਤਾਂ ਭੱਜੀ ਬਹਿਤੇ ਹੈਗਾ ਕਰਦੇ।
ਤੇਰੀ ਵੇ
ਇੰਨਾ ਵੀ ਨਹੀਂ ਤੁਰਨਾ ਚਾਹੀਦਾ ਕਿਸੇ ਦੇ ਕਦਮਾਂ ਤੇ।
ਲੈ।
ਉਹਦਾ ਨਾਮ ਬੋਲਦਾ ਸਲਮਾਨ ਖਾਨ ਦਾ।
ਮੇਰਾ ਵੀ ਬੋਲੂ।
ਤੁਹਾਡੇ ਤੇ ਲੋਨ ਬੋਲਦਾ ਸਿਰਫ।
ਕੋਈ ਵੀ ਨਹੀਂ ਹੈਗਾ ਰੁਪਈਆ ਨਹੀਂ ਦੇਣਾ ਕਿਸੇ ਦਾ।
ਤੇਰੀ ਤੂਤੀ ਬੱਲੂ ਹੈ ਟਿੱਡੂ। ਮੈਂ ਸੱਚੀ ਨਹੀਂ ਕਰਾਉਂਦਾ ਗੱਡੀ ਲੈ ਕੇ ਆ ਰਿਹਾ ਸੱਚ ਇਹ ਹੋਏ।
ਹੋਰ ਫਰੂਟ ਮਿਲਾ ਦੇ ਕਿਹੜੀ ਹੋਏ
ਕਿਹੜੀ ਗੱਡੀ ਲੈ ਕੇ ਆ ਰਿਹਾ?
ਕਹਿੰਦਾ आज मेरा नाम ये कल बन जाएगा जी।
ਨਾ ਉਹ ਗੱਡੀ ਕਿਹੜੀ ਲੈ ਕੇ ਆ ਰਿਹਾ?
ਬਸ ਕੱਲ ਬਣ ਜੂਗਾ ਹੈ?
ਗੱਡੀ ਕਿਹੜੀ ਲੈ ਕੇ ਆ ਰਿਹਾ?
ਮੈਂ ਕਦੋਂ ਕਹਿੰਦਾ ਮੈਂ ਗੱਡੀ ਲੈ ਕੇ ਆਇਆ
ਉਹਦੇ ਕੋਲੇ ਉਦਣ ਸੱਤਪਾਲ ਕੋਲੇ ਕੀ ਭਕਾਈ ਮਾਰਦਾ ਤੂੰ ਆ ਫਿਰ ਲੈ ਉਹ ਰੇੜੇ ਤੇ ਸਿੱਖੇਗਾ ਗੱਡੀ ਲੈ ਕੇ ਆਏਗਾ।
ਉਹ ਤਾਂ ਮੈਂ ਸਿੱਖਣ ਵਾਸਤੇ ਕਹਿੰਦਾ ਸੀਗਾ।
ਕੱਲ ਸੱਤਪਾਲ ਆ ਪੁੱਛ।
ਸਿੱਖਣ ਵਾਸਤੇ ਗੱਲ ਹੋਈ ਸੀ ਨਾ।
ਆ ਫਿਰ ਗੱਡੀ ਤਾਂ ਲੈ ਕੇ ਆਏਗਾ।
ਜਿੱਤੇ ਮਰਜ਼ੀ ਸਿੱਖ ਲੈ
ਉਹ ਜਿਹੜੀ ਮਰਜ਼ੀ ਅੜ ਗਈ ਉਹ ਲੈ ਆਵਾਂਗੇ।
ਆਹੋ ਆਹੋ, ਹੁਣ ਤੂੰ ਐ ਨਾ ਕਹਿ ਸਿੱਧੀ ਫੋਰਚੂਨਰ ਹੀ ਸਿੱਖੂੰਗਾ ਮੈਂ।
ਫੌਜ ਹਾਂ ਉਹ ਮਿਲ ਰਹੀ ਨੂੰ 10 ਲੱਖ ਦੀ 15 ਮਾਡਲ।
ਕੀ ਮਿਲਦੀ ਹੈ?
ਆਟੋ
ਆਟੋ। ਕੀ ਮਿਲ ਰਹੀ ਹੈ ਫੋਰਚੂਨਰ?
ਫੋਰਚੂਨਰ ਪਰ ਉਹ ਕਲੱਚ ਪਲੇਟਾਂ ਉੱਪਰ ਕਰਵਾ ਰਹੇ ਨੇ ਉਹ। ਬੈਲਟ ਕਰਾ ਕੇ
ਬੈਲਟ ਕਰਾ ਰਹੇ ਨੇ।
ਨੀਵੀਆਂ ਲੱਗੀਆਂ
ਹਾਂ ਇਹ ਇਹਦੀ ਸੀਟ ਡੂੰਗੀ ਕਰੀ ਜਾਂਦੇ ਨੇ। ਸੀਸਾ ਵੀ ਉਹਨਾਂ ਨੇ ਤਿੰਨ ਤਿੰਨ ਫੁੱਟ ਥੱਲੇ ਕਰਤਾ ਉਹਨਾਂ ਨੇ ਵਿਚਾਰਿਆਂ ਨੇ। ਕਈ ਮੇਰੇ ਲਾਤੇ ਆਲੇ ਦਾਲੇ ਹਾਂ ਪੁਆਇੰਟਰ ਬਣ ਲੱਗਦੀ ਆ ਹੁਣ ਉਹ
ਫੋਰਚੂਨਰ ਦੇ। ਠੀਕ ਆ ਮਰੂਤੀ ਬਣਾਤੀ।
ਕੁਛ ਮਰਜ਼ੀ ਆ ਮੈਂ ਅੱਜ ਤੱਕ ਕਦੇ ਮੋਟਰਸਾਈਕਲ ਨਹੀਂ ਠੋਕਿਆ ਤੇ ਬਾਅਦ ਚ ਕਿਸੇ ਵੈਨ ਵਾਲੇ ਦਾ ਦੋਸ਼ ਨਹੀਂ ਕੱਢਿਆ।
ਕੀ ਕਹਿਣਾ ਚਾਹੁੰਦਾ ਤੂੰ?
ਕਹਿਣਾ ਤਾਂ ਕੁਛ ਵੀ ਨਹੀਂ ਚਾਹੁੰਦੇ।
ਕਹਿਣਾ ਤਾਂ ਬਹੁਤ ਕੁਛ ਹੈ। ਸੱਚੀ ਪਿੰਡੀ ਵਾਲੇ ਭੰਗੜਾ ਕੋਚ ਲੱਗ ਰਿਹਾ। ਸਿਖਾਈ ਸਟੈਪ ਕੋਈ?
ਪ੍ਰੋਫੈਸਰ ਸਰਵਾਨਾ
ਕਾਹਦਾ ਸਹੀ ਦੇਖਦਾ ਸੀ ਕਹਿੰਦਾ ਮੈਂ ਮੋਟਰਸਾਈਕਲ ਨਹੀਂ ਠੋਕਣਾ ਠੀਕ ਆ ਬਾਈ ਅਸੀਂ ਤਾਂ ਭੈਣ ਚੋਦ ਤੇਰੇ ਨਾਲ।
ਸਿਖਾਈ ਸਟੈਪ ਜਿੱਦਣ ਆਇਆ ਤਾਂ ਟਰੱਕ ਥੱਲੇ ਹੋਊਗਾ ਸਿੱਧਾ ਆ ਖਤਮ ਹੀ ਹੋਵਾਂਗੇ।
ਜਿਹੜਾ ਮੋਟਰਸਾਈਕਲ ਚਲਾਉਣਾ ਆਉਂਦਾ ਉਹ ਤਾਂ ਹੀ ਠੋਕੂ।
ਬਸ ਸਟੇਟਸ ਪਾ ਦਿਓ
ਹੈ?
ਮੋਟਰਸਾਈਕਲ ਚਲਾਉਣਾ ਆਉਂਦਾ ਤਾਂ ਹੀ ਠੋਕੂ।
ਠੀਕ ਹੈ।
ਆਉਂਦਾ ਲਾਇਸੈਂਸ ਬਣਾ ਲਿਆ ਜੀ ਟ੍ਰਾਇਲ ਦੇ ਆਇਆ ਗੱਡੀ ਦਾ।
ਲਾਇਸੈਂਸ ਤੇ ਬਣਾਇਆ ਨਹੀਂ ਇਹ ਢਲਕੀ ਤੋਂ ਆਇਆ।
ਜਦੋਂ ਇੰਦਰ ਦੇ ਸੈੱਟ ਤੇ ਤੀ ਤੈਨੂੰ ਪਲੈਟੀਨਾ ਦੇ ਦਿੱਤੀ ਤੂੰ ਕਿਸੇ ਕੁੜੀ ਨੂੰ ਬਿਠਾ ਕੇ ਤੀ ਮਾਡਲ ਨੂੰ ਨਾਲੇ ਉਹਦੇ ਤੇ ਲੱਤ ਤੜਾਤੀ ਤੇ ਨਾਲੇ ਆਪ ਡਿੱਗਿਆ ਤੀ।
ਕਦੋਂ ਹੈ
ਕਦੋਂ ਕੀ ਯਾਦ ਕਰ ਜਦੋਂ ਉਹ ਅੰਦਰ ਆ ਉਹ ਆਪ ਵੀ ਡਿੱਗਿਆ ਤੀ ਤੂੰ।
ਕੁੜੀਆਂ ਤਾਂ ਮੈਂ ਕਿਸੇ ਨੂੰ ਬਿਠਾ ਕੇ ਨਹੀਂ ਲਿਆ ਪਲੈਟੀਨਾ ਤੇ
ਜੀ ਜਦੋਂ ਤੇਰਾ ਉਹ ਡਾਇਲੋਗ ਚੱਲਿਆ ਤੀ ਕਹਿੰਦਾ ਜੀ ਤੇਰੇ ਕੀ ਡਬਲ ਐਕਸਲ ਆਈ ਹੈ ਡਿੱਗ ਗਿਆ ਕਿ ਨਾ?
ਉਹ ਸਟੈਂਡ ਤੇ ਲੱਗਿਆ ਹੋਇਆ ਸੀਗਾ ਬਈ ਸਟੈਂਡ ਤੇ ਲੱਗਿਆ ਹੋਇਆ ਸੀ।
ਦੇਖ
ਆਇਆ ਤਾਂ ਚੱਲ ਠੀਕ ਹੈ ਸਟੈਂਡ ਤੇ ਲੱਗਿਆ ਹੋਇਆ।
ਸਟੈਂਡ ਤੇ ਲੱਗਿਆ ਹੋਇਆ ਵੀ ਡਿੱਗ ਦੇਣਾ ਫਿਰ ਤੂੰ ਤਾਂ ਫਿਰ ਫਿਰ ਕਹਿੰਦਾ ਸੀ ਫਟੋ ਫਟ ਸੀ ਮੇਰਾ
ਸਟੈਂਡ ਫੇਰ ਉਹ ਤਾਂ ਸਟੈਂਡ ਤੇ ਲੱਗਾ ਤਾਂ ਡਿੱਗ ਹੀ ਜਾਂਦਾ। ਉਹ ਮੈਨੂੰ ਐਸੀ ਕਿਤੇ ਸਟੈਂਡ ਲੱਗਾ ਹੋਇਆ, ਡਹੀ ਲੱਗੀ ਹੋਈ ਸੀਗੀ ਉਹ ਟੇਢਾ ਕਰਨ ਲੱਗਾ ਉਹ ਪਹਿਲਾਂ ਟੇਢਾ ਹੀ ਹੋ ਗਿਆ ਜਮਾ।
ਆਹ ਬੰਦੇ ਦਾ ਕੀ ਸਟੈਂਡ ਉਹਨੂੰ ਮੋਟਰਸਾਈਕਲ ਦੇ ਸਟੈਂਡ ਨਹੀਂ ਦਿੰਦੇ।
ਕੀ ਹੋ ਗਿਆ? ਦੁਬਾਰਾ ਦੱਸੋ।
ਮੈਂ ਬੰਦਾ ਮੈਂ ਆਪ ਕੀ ਬੰਦੇ ਦਾ ਸਟੈਂਡ ਜਿਹਨੂੰ ਮੋਟਰਸਾਈਕਲ ਦੇ ਸਟੈਂਡ ਨਹੀਂ ਦਿੰਦੇ।
ਸਟੈਂਡ ਦੀਆਂ ਗੱਲਾਂ ਕੌਣ ਕਰਦਾ
ਠੀਕ ਹੈ
ਸਟੈਂਡ ਦੀਆਂ ਗੱਲਾਂ ਕੌਣ ਕਰਦਾ
ਕੌਣ ਕਰਦਾ ਓਏ?
ਜਲੀ ਜਲੀ ਜਲੀ।